ਤਿੰਨ ਤਿੰਨ ਚਾਰ ਹੋ ਗਏ, 7-4 ਹੋ ਗਏ, 8-4, 7 8 ਹੈਗਾ। ਓਏ ਉਹ ਬਲਾ ਹੁਣ।
ਚੱਲ ਮਾਰ ਗੋਲੀ, ਸਵੇਰੇ ਕਰਾਂਗੇ।
ਯਾਰ ਮੈਂ ਉਦੋਂ ਭੈਣ ਚੋ
ਲੱਗੇ ਨੂੰ ਪੁੱਠਾ ਜਿਹਾ ਕਰ, ਆਏਂ ਜੇ ਕਰ ਇਹਨੂੰ ਫੋਨ ਆਏਂ ਜੇ।
ਆਹੀਂ ਚੱਲਣ ਦੇ ਹੁਣ, ਬਾਅਦ ਚ ਦੇਖਾਂ ਕੱਲ੍ਹ ਨੂੰ ਕਰਾਂਗੇ।
ਗੱਬੂ ਥੱਲੇ ਨਹੀਂ, ਤਾਂ ਦੱਬ, ਤਾਂ ਦੱਬ।
ਕਦੇ ਕੰਨੀ ਹੋਇਆ ਓਏ ਹੁੰਦਾ ਬੰਦੇ ਹੋ ਗਏ ਪੱਕੇ।
ਬਾਲਾ ਨਾ ਬੋਲ ਜਾ ਯਾਰ।
ਕੋਈ ਦੇਖਦਾ ਤਾਂ ਨਹੀਂ ਯਾਰ, ਜਿਹੜਾ ਮਰਜ਼ੀ ਕੋ ਬੋਲ ਲਾ। ਕਿੰਨੇ ਜਾਣੇ ਦੇਖਦਾ? ਜ਼ੀਰੋ ਦੇਖਦੇ ਹਜੇ ਤਾਂ, ਕੋਈ ਨਹੀਂ ਦੇਖਦਾ।
ਪਰ ਦੇਖ ਲਓ ਭਰਾਵੋ।
ਦੇਖ ਲਾ ਫਿਰ।
ਕਿਉਂ?
ਅੱਜ ਡੈਡੀ
ਇੱਥੇ ਹੋ ਜਾ ਯਾਰ, ਇੱਥੇ ਆ।
ਡੈਡੀ ਘਰੇ ਆ ਤਾਂ ਲੇਟ ਜਾ।
ਓਏ ਕੋਈ ਨਹੀਂ, ਫੇਰ ਕੀ ਹੁੰਦਾ ਇੱਕ ਦੇ ਹੱਥ।
ਦੇਖ ਲਓ ਭਰਾਵੋ।
ਕੋਈ ਨਹੀਂ।
ਕਿਉਂ ਤੇਰੀ ਮੰਮੀ ਦਾ
ਨਹੀਂ ਨਹੀਂ, ਕਰੋ ਵੀ ਕਮੈਂਟਰੀ ਮੁੰਡਿਓ।
ਕੋਈ ਦੇਖਦਾ ਰਿਹਾ ਨਹੀਂ ਵੀਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਏ ਭਾਈ ਮੁੰਡੇ ਖੇਡਣ ਵਾਲੇ ਫੇਰ ਤੇ।
ਹਾਂਜੀ ਜੀ, ਅੱਜ ਫੇਰ ਜਾ ਫਿਰ ਵੀਰੇ ਹੁਣੀ ਇੱਕ ਵਾਰੀ ਹਾਰ ਚੁੱਕੇ ਨੇ।
ਮੈਂ ਤਾਂ ਅੱਜ ਮੈਚ ਨਹੀਂ ਲਾਇਆ।
ਕਿਉਂ ਨਹੀਂ ਵੀਰੇ, ਸਾਡੇ ਨਾਲ ਲਾਇਆ ਨਹੀਂ?
ਉਹ ਪਹਿਲਾਂ ਸੀ, ਹੁਣ ਲਾਈਵ ਤੋਂ ਥੋੜਾ ਲਾਇਆ।
ਅੱਛਾ।
ਆ ਸੁੱਖਾ ਤੇ ਸਹਿਜ ਤੇ
ਉਧਰ ਅਵਿਜੋਤ।
ਗੋਰੀ ਤੇ ਗੁਰਮੁਖ ਦਾ ਭਾਈ।
ਉੱਤੇ ਰੱਖੋ ਬਾਈ ਜੀ ਕੈਮਰਾਮੈਨ।
ਖਤਮ ਹੋ ਗਈ।
ਖਤਮ ਹੋ ਗਈ।
ਬਾਹਰ ਓਏ, ਬਾਹਰ ਆ, ਬੋਲ ਪਿਆ ਨਾਲ ਹੀ। ਨਾਲੇ ਬੜਾ ਟੱਪਦਾ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਮੇਰਾ ਨਾਮ ਰਣਜੋਤ ਸਿੰਘ ਗਿੱਲ।
ਸਿੰਘ ਕੌਣ
ਸਿੰਘ ਗਿੱਲ।
ਨਹੀਂ ਕਿ ਰਣਜੋਤ ਚੱਲ ਗਿਆ ਬਾਈ।
ਬਈ।
ਦੁਬਾਰਾ ਤੋਂ ਵੀ ਫੋਨ ਲਿਆ ਕੇ ਦਿਖਾ ਦੂੰ ਬਾਈ।
ਰਣਜੋਤ ਸਿੰਘ ਗਿੱਲ।
ਵੀ ਕਮੈਂਟਰੀ ਬਾਈ ਕਰੋ ਜੀ।
ਬਈ ਕੋਈ ਦੇਖੋ ਯਾਰ।
ਤੈਨੂੰ ਪਤਾ ਨਹੀਂ ਲੱਗਿਆ।
ਅੰਨੇ ਹੋ ਗਏ ਸਾਰੇ।
ਚੱਕ ਲਾ, ਕਰ ਲਾ, ਮਾਰ ਗੋਲੀ।
ਹੈਲੋ, ਕਹਾਂ ਲਗਾਇਆ ਫੋਨ?
ਤੂੰ ਨਾ ਤੂੰ ਨਾ।
ਬੱਟਨ ਜਾਨ ਦੇਖਣ ਲੱਗ ਗਏ।
ਓ ਵਾਹ ਜੀ।
ਬਾਈ ਜੀ।
Thank you ਬਾਈ ਤੁਹਾਡਾ ਦੇਖਣ ਲਈ।
ਐਂ ਤਾਂ ਪਤਾ ਨਹੀਂ ਕੌਣ ਕੌਣ ਦੇਖ ਰਿਹਾ ਬਾਈ, ਬਣੇ ਕਮੈਂਟ ਕਰ ਦਿਓ ਕੌਣ ਕੌਣ ਦੇਖਦਾ ਆ।
ਹਾਂਜੀ ਬਾਈ ਜੀ।
ਦੇਖਦੇ
ਆਪਦੇ ਆਪਦੇ ਨਾਮ ਦੱਸ ਦਿਓ ਬਈ।
ਹਾਂਜੀ ਬਾਈ ਜੀ, ਹਾਂ ਪਲੀਜ਼ ਦੱਸੋ ਬਾਈ ਜੀ, ਪਲੀਜ਼ ਬਾਈ। ਅੱਜ ਜੋਧਾ ਮੈਂ ਨਹੀਂ ਦੇਖ ਸਕਦਾ ਸੀ।
ਬੋਲ।
ਆ ਗਿਆ ਲਾਈਵ ਵੀਡੀਓ 'ਚ।
10 ਹੋ ਗਏ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਓ ਬੱਲੇ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
10 ਜਣੇ, 10 ਜਣੇ ਦੇਖਣ ਲੱਗੇ ਭਾਈ, 10 ਜਣੇ ਦੇਖਣ ਲੱਗੇ। ਬਹੁਤ ਬਹੁਤ ਧੰਨਵਾਦ ਬਾਈ।
ਰਹਿ ਉਹ ਮੁੰਡਿਆ।
ਵੀਰੇ, ਆਪਦੇ ਆਪਦੇ ਨਾਮ ਦੱਸ ਦਿਓ।
ਬਾਈ ਬਣੇ ਕਮੈਂਟ ਜ਼ਰੂਰ ਕਰੋ।
ਹਾਂਜੀ ਬਾਈ ਜੀ।
ਵੀਰੇ, ਸਾਰੇ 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 ਆਪਦੇ ਨਾਮ ਦੱਸੋ।
ਕਮੈਂਟ ਆ ਲੜ ਪਏ, ਲੜ ਪਏ, ਲੜ ਪਏ, ਲੜ ਪਏ, ਲੜ ਪਏ ਹੋ ਗਏ ਬਾਈ।
ਲੜੋ ਨਾ ਵੀ।
ਲੜ ਪਏ ਬਾਈ, ਬਹੁਤ ਵਧੀਆ।
ਆ ਦੇਖੋ, ਖੇਡਣ ਨਹੀਂ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ ਬਾਈ।
ਨਹੀਂ ਦਿੰਦੇ ਜੀ।
ਨਾਲੇ ਕਮੈਂਟ ਕਰਕੇ ਦੱਸੋ ਕੌਣ ਕੌਣ ਦੇਖਦਾ ਬਾਈ।
ਨਾਮ ਦੱਸੋ ਆਪਦੇ ਆਪਦੇ ਕਮੈਂਟ 'ਚ।
ਦੱਸੋ ਬਾਈ।
ਬਹੁਤ ਆ ਆਪਣੇ ਹੈਗੇ ਆ, ਪਤਾ ਨਹੀਂ ਕੌਣ ਆ ਬਈ ਉਹ। ਆਪਣਾ ਗੁਰਮੁਖ ਆ, ਆਪਣਾ ਗੁਰਮੁਖ ਵੀਰਾ ਆ, ਆਪਣਾ anshi, ਉਧਰ sukha ਤੇ sehaj, ਇੱਧਰ ਆਪਣਾ ਖੜਾ ਗੋਰੀ ਵੀਰਾ ਆ, fateh।
ਇੱਧਰ ਆ ਬਾਈ, ਯੋਧਾ ਕਮੈਂਟਰੀ ਕਰੀ ਜਾਂਦਾ।
ਇੱਧਰ ਏਕਮ ਵੀਰਾ, ਇੱਧਰ ਆ ਹੈਪੀ ਵੀਰਾ, ਇੱਧਰ ਯਾਰਵਿੰਦਰ ਵੀਰਾ ਕਹਿੰਦੇ ਮੇਰੇ ਵੀਰਿਓ।
7 ਰਹਿ ਗਏ ਆ ਯਾਰ।
ਐਂ ਗੱਲਾਂ ਕਰ।
ਆ ਯੋਧਾ ਬਾਈ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਚੈਨਲ ਦੀ ਸਪੋਰਟ ਕਰੋ।
ਸਾਡੇ ਚੈਨਲ ਬਹੁਤ ਡਾਊਨ ਚੱਲ ਰਿਹਾ, ਸਾਡੇ ਚੈਨਲ ਦੀ ਸਪੋਰਟ ਕਰੋ ਜੀ।
ਸਬਸਕ੍ਰਾਈਬ ਕਰੋ ਜੀ।
ਸਬਸਕ੍ਰਾਈਬ
ਕਰੋ ਜੀ, ਬੋਲਿਆ ਕਰੋ, ਸਬਸਕ੍ਰਾਈਬ ਕਰਕੇ ਖੜ ਗਿਆ।
ਸਾਨੂੰ ਸਬਸਕ੍ਰਾਈਬ ਕਰੋ ਪਲੀਜ਼, ਸਾਨੂੰ ਸਬਸਕ੍ਰਾਈਬ ਕਰੋ। ਦੂਜੇ
ਓ
ਯਾਰ, ਤਿੰਨ ਜਾਣੇ ਦੇਖਣ ਲੱਗ ਗਏ। ਹੈਪੀ ਵੀਰੇ, ਤੂੰ ਵੀ ਦੇਖ।
ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰੇ।
ਉਹ ਬਸ, ਸਤਿ ਸ੍ਰੀ ਅਕਾਲ ਤਾਂ ਕਿੰਨੀ ਵਾਰੀ ਬੁਲਾਤੀ। ਲਾਈਕ ਕਰਿਆ ਬਈ ਕਿਸੇ ਨੇ ਲਾਈਕ ਕਰਿਆ? Thank you ਜੀ ਤੁਹਾਡਾ, thank you, thank you, thank you by, thank you.
ਉਹ ਦੂਜਾ ਲਾਈਕ ਕਰ।
ਓਹੋ, ਇਧਰੋਂ thank you. ਹੰਦਲਾ ਤਾਂ ਕਿਸੇ ਨੇ ਭੇਜਤਾ ਹੀ ਹੰਦਲਾ। Thank you ਜੀ, thank you.
ਮੇਰੀ ਮੰਮੀ ਹੈ ਮੇਰੀ, ਮੇਰੀ ਮੰਮੀ ਹੈ, ਮੇਰੀ ਮੰਮੀ।
ਜਾਨ ਦੂਰਾ ਭੇਜਦਾ।
ਅੱਛਾ।
ਮੇਰੀ ਮੰਮੀ।
ਮੇਰੀ ਮੰਮੀ ਨੂੰ ਲਿੰਕ ਭੇਜਣਾ ਪੈਣਾ ਯਾਰ।
Thank you ਬਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਾਏ ਬਾਏ। ਇੱਧਰ ਵੀ ਰੱਖਿਆ ਕਰੋ।
ਬਾਈ, ਤੇ ਕਮੈਂਟ ਤਾਂ ਕਰ ਦਿਓ ਕੌਣ ਕੌਣ ਦੇਖਦਾ।
ਹਾਂਜੀ ਬਾਈ, ਕਮੈਂਟ ਕਰੋ ਯਾਰ।
ਵੀਰੇ, ਕਮੈਂਟ ਕਰੋ ਯਾਰ, ਜਿਹੜਾ ਵੀ ਦੇਖ ਰਿਹਾ ਯਾਰ।
10-1 ਤੇ ਹਾਰਦੇ ਹੋਏ ਬੰਦੇ ਸਾਡੇ। ਆਹ ਦੇਖੋ, 10-1 ਤੇ ਗੁਰਮੁਖ, ਇਧਰ।
11 ਦਾ ਮੈਚ ਆ ਮੇਰੇ ਵੀਰਿਓ, 11 ਦਾ ਮੈਚ ਆ।
10-1 ਮੇਰੇ ਬ్రో, ਇੰਨੇ ਬੁਰੇ ਹਾਰਦੇ ਹੋਏ, ਆਏ ਹਾਏ। ਕਮੈਂਟਰੀ ਕਰਨੀ ਜ਼ਰੂਰੀ ਹੁੰਦੀ ਆ। ਇਹ
ਆ ਚੱਕ।
ਇਹ ਮਾਰਦਾ ਛੱਕਾ। ਉਹਦੇ 10, 11-2 ਤੇ ਹਾਰ ਗਏ ਮੇਰੇ ਬ్రో।
ਕਹਿੰਦੇ ਮੇਰੇ ਵੀਰਿਓ, 11-2 ਤੇ ਹਾਰ ਗਏ।
ਆਹ ਦੇਖੋ ਜੀ, ਆਹ ਟੀਮ ਹੈ ਜੀ, ਇਹ ਹਰਾਉਂਦੀ ਆਉਂਦੀ ਆ ਸਾਰਿਆਂ ਨੂੰ ਇਹਨੂੰ, ਪਰ ਅਸੀਂ ਹਰਾਇਆ ਸੀ। ਪਰ ਜੀ ਹੁਣ ਸਾਡਾ ਮੈਚ ਨਹੀਂ ਆ ਰਿਹਾ, ਸਾਡਾ ਜੀ ਹੁਣ ਮੈਚ ਨਹੀਂ ਆ ਰਿਹਾ।
ਓਏ, ਉਹ ਵਿਆਹ ਤੇ ਆਇਆ ਲੱਗਿਆ ਜੀ, ਕਿਵੇਂ ਕਰੀ ਜਾਂਦਾ ਮੁੰਡਾ। ਆਓ ਦੇ।
ਆਓ ਦੇਖ ਬਈ, 1-0 ਹੋ ਗਏ ਕਹਿੰਦੇ ਮੇਰੇ ਵੀਰਿਓ।
ਗੋਰੀ ਨੂੰ ਵਿਚਾਰੇ ਨੂੰ ਖਿਡਾਉਂਦਾ ਨਹੀਂ ਹੈਗਾ ਜੀ, ਦੇਖੋ ਬਾਹਰ ਬੈਠਾ। ਆਓ ਦੇਖੋ, ਸੁੱਖਾ ਭੱਜਦਾ ਹੀ ਨੱਚ ਨੱਚ ਆਉਂਦਾ ਹੈ।
ਆਏ ਹਾਏ, ਆਏ ਹਾਏ ਕਹਿੰਦੇ ਮੇਰੇ ਵੀਰਿਓ।
ਕਮੈਂਟਰੀ ਕਰਕੇ ਹੋਏ ਨੇ। ਆਓ ਦੇ, 2-2 ਹੋ ਗਏ ਮੇਰੇ ਬ੍ਰੋ। ਛੱਡ ਦੇ, ਛੱਡ ਦੇ, ਛੱਡ ਦੇ। ਏ ਉਹ ਗੋਰੀ ਦੇਖੋ ਜੀ, ਗੋਰੀ।
ਆ ਸੱਤ ਜਾਣੇ ਦੇਖਣ ਲੱਗ ਗਏ ਵੀਰੇ। ਵੀਰੇ, ਸਾਨੂੰ ਸ਼ੇਅਰ ਕਰੋ ਵੀਰੇ।
ਬਈ ਜਿਹੜਾ ਜਿਹੜਾ ਦੇਖਦਾ ਬਈ, ਕਮੈਂਟ ਕਰੋ ਪਲੀਜ਼ ਬਈ, ਕਮੈਂਟ ਕਰੋ, ਉਹਦਾ ਨਾਮ ਲਿਖੋ ਬਈ।
ਵੀਰੇ, ਸਾਨੂੰ ਸ਼ੇਅਰ ਕਰੋ, ਸ਼ੇਅਰ ਕਰੋ ਪਲੀਜ਼।
ਆਓ ਦੇਖੋ ਜੀ, ਉਧਰ ਹੀ ਰਹਿ ਗਈ ਜੀ। 3-3 ਹੋ ਗਏ।
ਜਿਹਨੂੰ ਵੀ, ਜਿਹੜਾ ਵੀ ਕਮਲਪ੍ਰੀਤ ਕੌਰ ਨੂੰ ਜਾਣਦਾ, ਉਹਨੂੰ ਪਲੀਜ਼ ਸੈਂਡ ਕਰੋ।
ਆਓ ਦੇ।
ਉਹਨਾਂ ਨੂੰ ਕਿਹੜਾ
ਬਾਹਰ ਗਈ।
ਬਾਹਰ ਹੋ ਗਈ ਬਈ, ਜਾ ਯਾਰ।
ਕੋਈ ਨਹੀਂ, ਕੋਈ ਨਹੀਂ, ਚਲੋ।
ਆਏ ਹੋਏ।
ਆ ਦੇਖੋ ਮੇਰੇ ਬ੍ਰੋ, ਇੱਧਰ।
ਕਮੈਂਟ ਕਰੋ।
ਕਰੋ ਬਈ, ਕਮੈਂਟ ਕਰੋ ਵੀਰੇ, ਕਮੈਂਟ ਕਰੋ। ਜਿਹੜਾ ਜਿਹੜਾ ਵੀ ਦੇਖਦਾ ਵੀਰੇ, ਕਮੈਂਟ ਪਲੀਜ਼ ਕਰੋ ਬਈ।
ਪਲੀਜ਼ ਮੇਰੇ ਵੀਰੇ।
ਆਹ ਦੇਖੋ ਜੀ, ਆਹ ਦੇਖੋ, ਚੱਲੀ ਜਾਂਦਾ ਪੂਰਾ ਕੰਮ। ਹਾਂਜੀ ਹਾਂਜੀ, ਕਰੋ ਵੀਰੇ, ਕਮੈਂਟ ਕਰੋ ਪਲੀਜ਼ ਬਈ, ਕਮੈਂਟ ਕਰੋ, ਕਮੈਂਟ।
ਵੀਰੇ, ਜਿਹੜਾ ਜਿਹੜਾ ਵੀ ਦੇਖ ਰਿਹਾ, ਕਮੈਂਟ ਕਰੋ ਭਰਾ ਆਪਣਿਆ।
ਹਾਂਜੀ ਵੀਰੇ, ਜਿਹੜਾ ਜਿਹੜਾ ਦੇਖ ਰਿਹਾ, ਕਮੈਂਟ ਕਰੋ ਪਲੀਜ਼ ਬਈ।
ਪਲੀਜ਼ ਵੱਧ ਤੋਂ ਵੱਧ ਜਣਿਆਂ ਨੂੰ ਸ਼ੇਅਰ ਕਰੋ।
ਸਬਸਕ੍ਰਾਈਬ ਬਈ। ਦੇਖੋ ਯਾਰ ਬਈ, ਦੇਖੋ, ਆ ਦੇਖੋ, ਉਹ ਫਤਿਹ ਬਈ ਬੈਠਾ।
ਤੇ ਵੀਰਾ ਲਾਈਵ ਦੇ ਆ ਗਿਆ ਫਿਰ।
ਆ ਇੱਕ ਮੈਚ ਹੋਰ ਜਿੱਤ ਗਏ ਇਹ। ਆ ਦੇਖੋ, ਆ ਹਾਰਦੇ ਹੋਏ ਬੰਦੇ ਲਗਾਤਾਰ ਇਹ ਵੀ ਉਦੋਂ ਆਹਾ, ਆਏ ਹਾਏ, ਲਗਾਤਾਰ ਦੋ ਮੈਚ ਹਾਰ ਗਏ ਮੇਰੇ ਬ੍ਰੋ।
ਕੌਣ ਹਰਿਆ?
ਆਏ ਹਾਏ ਵੀਰੇ, ਆਏ ਹਾਏ।
ਆ ਵੀ ਫਤਿਹ ਆ ਕੇ ਕਮੈਂਟਰੀ ਕਰ।
ਹੈਲੋ ਬਾਈ, ਹੈਲੋ ਬਾਈ, ਕਿਵੇਂ ਹੋ?
ਆਇਆ ਕੀ ਫੇਰ ਹਾਰਨਗੇ ਇਹ, ਦੇਖੀ ਚੱਲੋ ਫੇਰ। ਉਹ ਦੋ ਜਣੇ ਰਹਿ ਗਏ ਬਈ। ਦੇਖੋ ਯਾਰ, ਆਏ ਨਾ ਕਰੋ ਬਈ। ਜਿਹੜਾ ਵੀ ਦੇਖਦਾ ਵੀਰੇ, ਜਿਹੜਾ ਦੇਖਦਾ ਦੇਖਦਾ ਵੀਰੇ, ਪਲੀਜ਼ ਬਈ, ਦੇਖੋ ਦੇਖੋ ਬਾਲੇ ਵੀਰੇ, ਸ਼ੇਅਰ ਕਰੋ ਵੀਰੇ, ਸ਼ੇਅਰ ਪਲੀਜ਼ ਬਈ।
ਐ ਬਈ,
ਆਹ ਦੇਖੋ ਜੀ, ਅੰਚੀ ਕਹਿੰਦੇ ਇਹਨੂੰ, ਇੱਕ ਵਾਰੀ ਨੱਪ ਕੇ ਮੁੰਡਾ ਆ ਗਿਆ ਫਾਰਮ 'ਚ, ਆਹ ਸੜਤੀ ਇਹਨੇ, ਆਹ ਦੇ। ਆਏ ਹਾਏ, ਉਧਰ ਦੇਖੋ ਗੋਰੀ।
ਲਾਈਵ ਚੱਲ ਰਿਹਾ ਮੁੰਡਾ ਤੁਸੀਂ।
ਆਓ ਦੇ, ਆਓ ਦੇ।
ਆਓ ਦੇਖੋ ਬਾਈ।
ਇੱਧਰ ਕੰਮ ਮਾਹੌਲ ਪੂਰਾ ਐਨ ਸਿਰਾ ਹੋਇਆ ਪਿਆ।
ਓ ਜੀ, ਬਹੁਤ ਵਧੀਆ। ਦੇਖੋ ਵੀਰੇ, ਸਤਿ ਸ੍ਰੀ ਅਕਾਲ ਵੀਰੇ, ਕਿਸੇ ਕਿਸੇ ਨੂੰ ਸ਼ੇਅਰ ਕਰੋ ਜੀ।
ਚਲੋ।
ਬਾਹਰ ਆ, ਬਾਹਰ ਆ, ਬਾਹਰ ਆ।
ਚਲੋ ਆਏ ਕਿਤੇ ਮੇਰਾ
ਕਹਿੰਦੇ ਗੋਲੇ ਨੇ ਤਾਂ ਜਮਾ ਹੀ
ਆਉਦੇ anshi ਕਹਿੰਦੇ ਇਹਨੂੰ ਵੀਰੇ, ਮੇਰੇ ਬ్రో। ਇਹ ਹੁਣ ਭੋਰੂਗਾ, ਦੇਖਿਓ। ਆਉਦੇ ਭੋਰਤੀ। ਓਏ, ਇੱਕ ਜਣੇ ਹੀ ਰਹਿ ਗਏ ਨਾ। ਦੇਖੋ ਯਾਰ ਵੀਰੇ, ਜਿਹੜਾ ਵੀ ਦੇਖ ਰਿਹਾ ਯਾਰ।
ਕਹਿੰਦੇ ਗੋਲੇ ਹੁਣੀ ਤਾਂ ਤਿਲਕਣ ਲੱਗ ਗਏ ਕਹਿੰਦੇ।
ਲਾਈਕ ਸਬਸਕ੍ਰਾਈਬ ਕਰ ਦੋ ਵੀਰੇ। ਸਤਿ ਸ੍ਰੀ ਅਕਾਲ ਵੀਰੇ।
ਇੱਕ ਰਹਿ ਗਿਆ ਬਈ। ਸਬਸਕ੍ਰਾਈਬ ਕਰੋ ਜਿਹੜਾ ਵੀ ਦੇਖ ਰਿਹਾ ਯਾਰ, ਇੱਕ ਜਣਾ ਵੀਰੇ, ਥੋੜਾ ਵੱਧ ਇਹਨਾਂ ਨੂੰ ਸ਼ੇਅਰ ਕਰੋ ਵੀਰੇ ਯਾਰ, ਸਾਡੇ ਵਿਊ ਵਧਾਓ ਯਾਰ। ਹਾਂ ਵੀਰੇ, ਦੋ ਜਣੇ ਹੋ ਗਏ, ਇੱਕ ਜਣਾ ਕਰੀ ਚੱਲੋ ਬਈ, ਇਹੀ ਕਰੀ ਚੱਲੋ।
ਹਾਂਜੀ ਵੀਰੇ, ਥੋੜਾ ਹੋਰ ਸ਼ੇਅਰ ਕਰ ਦੋ।
ਬਈ ਕਮੈਂਟ ਕਰੋ ਯਾਰ ਪਲੀਜ਼ ਵੀਰੇ, ਸਾਨੂੰ ਪਤਾ ਲੱਗੇ ਕੌਣ ਕੌਣ ਦੇਖ ਰਿਹਾ ਸਾਡੇ।
ਵੀ ਆਪਦੇ ਆਪਣੇ ਨਾਮ ਦੱਸੋ।
ਹਾਂਜੀ ਵੀਰੇ, ਆਪਣੇ ਆਪਣੇ ਨਾਂ ਦੱਸੋ, ਕਿਹੜੇ ਕਿੱਥੋਂ ਕਿੱਥੋਂ ਹੈਗੇ ਉਹ ਵੀ ਦੱਸੋ ਵੀਰੇ।
ਨਾਲੇ ਵੀਰੇ ਐਡਰੈਸ ਵੀ ਭੇਜੋ।
ਐਡਰੈਸ ਨੂੰ ਵੀ ਉੱਥੇ ਮਾਮਾ ਪਾ ਕੀ ਕਰਨ ਨੂੰ ਘਰੇ ਜਾਣਾ ਉਹਨਾਂ ਨੇ। ਆਹ ਭੋਰਤੀ ਜੀ, ਦੇਖੋ, ਆਹ ਭੋਰਨ ਗਏ ਆਹ ਬੰਦੇ। ਆਹ ਦੇਖੋ, ਆਹ ਭੋਰ ਕੇ ਆ ਗਏ ਨੇ। ਆਹ ਦੇ, ਆਹ ਭੋਰ ਕੇ ਆ ਗਏ।
ਓਏ, ਆਹ ਦੇਖ ਲੈ, ਜੌਨੈਕਸ ਦੇ ਨੇ। ਜੌਨੈਕਸ ਦੇ ਐਵੇਂ ਨਾ ਕਹਿ ਯਾਰ, ਮੇਰਾ ਅੱਧਾ।
ਆਹ ਦੇਖੋ, ਆਹ ਬਹਿ ਗਿਆ, ਆ ਗਿਆ ਹਾਰ ਕੇ।
ਕਾਹਦੇ ਤੇ ਚਲਾਉਣ ਲੱਗੇ?
ਹੈਂ?
ਜਾਣੇ ਦੇਖਦੇ ਆ।
ਹਾਂ।
ਅਗਲਾ ਮੈਚ ਆਪਣਾ ਹੀ ਆ ਜਾ।
ਹਾਂ ਹਾਂ, ਠੀਕ ਆ।
ਫੇਰ ਜਿੱਤ ਗਿਆ।
ਹਾਰ ਆ ਕੇ ਆਵਾਂਗੇ ਓਏ।
ਟੈਨਸ਼ਨ ਲੈ ਲੈ।
ਆਹ ਦੇਖੋ।
5 ਪੁਆਇੰਟ ਦਾ।
ਆਹ ਲਗਾਤਾਰ ਪਤਾ ਨਹੀਂ ਕਿੰਨਵਾਂ ਮੈਚ ਜਿੱਤਦੇ ਹੋਏ, ਫੇਰ ਇੱਧਰ ਆ ਗਏ।
ਜ਼ੀਰੋ ਦਾ ਹੋ ਗਿਆ।
ਜ਼ੀਰੋ ਕੋਈ ਵੀ ਹਟ ਗਿਆ, ਸਾਰੇ ਹੀ ਹਟ ਗਏ ਓਏ।
1-0।
ਉਹੀ ਤਾਂ ਗੱਲ ਆ ਇੰਨਾ।
ਓਏ, ਇੱਥੋਂ ਲੋਟ ਆਉਣਾ ਮਾਮੇ ਮੁਲਕ ਦਿਆ ਤੈਨੂੰ।
ਸਤਿ ਸ੍ਰੀ ਅਕਾਲ ਵੀਰੇ ਸਾਰੇ।
ਸਾਈਡ ਤੇ ਹੋ, ਕੋਈ ਐ ਤਾਂ ਹੈ ਨਹੀਂ। ਇੱਕ ਬੰਦਾ ਕਿਹੜਾ ਓਏ?
ਕੋਈ ਨਹੀਂ, ਆਪੇ ਆਪਣੇ ਸਾਰੇ ਆਣਗੇ, ਪਹਿਲਾਂ ਬਹੁਤ ਚੱਲ ਗਿਆ ਤੇਰਾ ਕੰਮ ਲੰਬਾ।
ਲੈ ਇੱਥੋਂ ਇਧਰੋਂ ਹੀ ਕਰੋ।
ਇੱਧਰ ਆ ਕੇ ਬਹਿ ਜਾ ਯਾਰ, ਉਹ ਵੀ ਭੁੱਲ ਜਾਂਦਾ।
ਇੱਥੇ ਲੋਟ ਆ।
ਓਏ, ਇੱਥੇ ਆ ਜਾ।
ਲੈ ਇੱਥੇ ਫੜ ਲੈ, ਇੱਥੇ ਤੈਨੂੰ ਟੱਟੀ ਆ ਜੂ ਵੱਧ।
ਇਹ ਤੋਂ ਬਾਅਦ ਮੇਰਾ ਦੇ।
ਇੱਕ ਜਣਾ ਹੀ ਦੇਖਦਾ। ਓ ਮੇਰੇ ਤੇ ਵੀ ਉਹਦਾ।
ਇਹ ਵੀ ਹੋ ਕੇ ਰਹਿੰਦਾਗਾ ਗਦਾਰ ਆਏ ਗੋਰੀ।
ਤੇਰੀ ਉਹ ਦੰਦੀ ਵੱਢਦਾ। ਗਾਹਾਂ ਗਦਾ ਤੇਰੇ ਵਰਗਾ ਨਹੀਂ।
ਗੋਰੀ ਆਪਾਂ ਦੋਨੇ ਬਈ।
ਨਹੀਂ ਨਹੀਂ ਬਈ, ਰਹਿਣ।
ਗੋਰੀ ਆਪਾਂ ਇਹਨਾਂ ਦੀ ਖੋਲਾਂਗੇ ਗੋਰੀ ਬਾਈ ਉਧਰ ਮਾਰ ਲਾ ਤੇ ਡੈਡੀ।
ਮੇਰੇ ਪੁੱਤ।
ਕਾਏ ਜਾਤੇ ਕੱਚੀ ਕਰਾਈ ਜਾ ਰਿਹਾ ਤੂੰ।
ਓ।
ਬੱਲਾ ਨਾ ਤੋੜਨੀ ਜੋਨ ਐਕਸ ਦਾ।
ਵੀਰੇ ਲਾਈਕ ਕਰੋ ਜਾਂ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ ਬਾਈ।
ਇੱਕ ਜਣਾ ਦੇਖ ਰਿਹਾ ਮਾਮਾ, ਉਹ ਵੀ ਜਾ ਅੰਦਰ ਵੀਰਾ।
ਯਾਦਵਿੰਦਰ ਵੀਰਾ ਕਿੱਥੇ ਦੇਖਦਾ?
ਭਰਾਵਾ ਫੋਨ ਤੇ ਚੱਲਦਾ ਉਹਦੇ ਤੇ।
ਆਹਾ ਹੈ।
ਪਤਾ ਨਹੀਂ ਕਿੱਥੇ ਚੱਲਦਾ, ਪਤਾ ਨਹੀਂ।
ਕੈਮਰੇ ਨੂੰ ਕੀ ਹੋ ਗਿਆ?
ਪੂਰਾ ਧੁੰਦਲਾ ਕਰਤਾ ਉਹਨੇ। ਉਹਦਾ ਹੱਥ ਤਾਂ ਲਾਤਾ ਉਹਦੇ ਤੇ।
ਖਰਚਾ।
ਆ
ਸਹੀ ਹੋ ਗਿਆ ਨਾ ਹੁਣ, ਸਹੀ ਹੋਇਆ ਨਾ।
ਦੋ ਜਾਣੇ ਦੇਖੋ ਗਾਇਸ, ਦੇਖੋ।
ਇੱਕ ਜਣਾ ਹੋਰ ਲੱਗ ਗਿਆ ਈ। ਦੇਖੀ ਚਲੋ, ਦੇਖੀ ਚਲੋ।
ਦੇਖੋ ਗਾਇਸ, ਚੱਲ ਰਿਹਾ ਚਿੜੀ ਬੱਲਾ ਅੱਜ।
ਕਰੋ।
Badminton guys.
ਦੇਖੋ।
ਉਹਨਾਂ ਨਾਲ ਸਿੱਧਾ ਹੀ ਰੱਖ, ਸਿੱਧਾ ਹੀ ਰੱਖ ਯਾਰ, ਸਿੱਧਾ ਰੱਖ।
ਦੇਖੋ ਗਾਇਸ, ਚੱਲ ਰਿਹਾ ਅੱਜ ਚਿੜੀ ਬੱਲੇ ਦਾ ਮੈਚ।
ਵੀਰੇ ਫੋਨ ਆਇਆ।
ਪਰੇ ਹੋ ਜਾ ਯਾਰ।
ਬਸ ਚੁੱਪ ਕਰ।
ਜਾਂਦੇ ਮੇਰੇ ਫੋਨ ਆਇਆ।
ਨਹੀਂ ਚੱਕਣਾ।
ਅਨਨੋਨ ਨੰਬਰ ਆ।
ਕੱਟਤਾ ਕੱਟਤਾ ਗਾਇਸ, ਤਿੰਨ ਜਾਣੇ ਹੋ ਚੁੱਕੇ ਆ।
ਦੇਖੀ ਉਹ ਪੰਜ, ਨਹੀਂ ਨਹੀਂ, ਤਿੰਨ ਹੀ ਹੋਏ ਨੇ ਮੈਨੂੰ ਲੱਗਾ।
ਦੇਖੋ ਦੇਖੋ, ਆ ਸੁੱਖਾ ਨੀਲੀ ਪੱਗ ਵਾਲਾ ਐ, ਐ।
ਨੀਲੀ ਪੱਗ ਨਹੀਂ ਹੈ, ਪਰਨਾ ਆ ਦੇ। ਉਹ ਗੁਰੀ ਕਿੱਧਰ ਗਈ?
ਦੋ ਜਾਣੇ ਕੱਟ ਗਏ।
ਹਾਏ ਓਏ, ਨਾ ਕੱਟੋ ਬਈ।
ਫੋਨ ਦੇ ਆਪਦਾ। ਆ ਜਾਦੇ ਵਾਲੇ ਤੋਂ ਆ।
ਆਹੋ।
ਆ ਬੱਲਾ।
ਜੋਨ ਹੈ।
ਓਏ ਆ ਜਾ ਓਏ ਗੁਰੀ।
ਲੈ ਬਾਈ ਜਾਦੇ ਵੀਰ ਸਮਾਨ ਆ ਕਰਮਜੀਤ ਕੌਰ। ਦੋ ਜਾਣੇ
ਕੱਟੇ ਗਏ ਯਾਰ, ਹੁਣ ਰੀਕਨੈਕਟਿੰਗ ਜਾ ਵੜਿਆ। ਹਾਂਜੀ।
ਚੱਕ ਚੱਕ ਲੈ ਗਿਆ।
ਜਾ ਯਾਰ।